ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪਾਰਟੀ ਪ੍ਰਧਾਨ Raja warring ਅਤੇ Congress ਦੀ ਹਾਈ ਕਮਾਨ। ਕੀ Congress ਦੀ ਹਾਈ ਕਮਾਨ ਨੇ ਸਾਰੀਆਂ ਪਾਵਰਾਂ ਦਿੱਤੀਆਂ ਹੋਈਆਂ ਨੇ ਪੰਜਾਬ ਪ੍ਰਧਾਨ Raja warring ਨੂੰ ਕਿ ਆਪਣੀ ਮਰਜ਼ੀ ਦੇ ਨਾਲ ਮਨਚਾਹਾ ਫੈਸਲਾ ਲੈ ਸਕਦੇ ਨੇ? ਕਿਉਂਕਿ ਕਾਫੀ ਦਿਨਾਂ ਤੋਂ ਲਗਾਤਾਰ ਬੜੇ ਵੱਡੇ ਆਗੂ, ਸਾਬਕਾ ਮੰਤਰੀ, ਸਾਬਕਾ ਵਿਧਾਇਕ ਅਤੇ ਟਕਸਾਲੀ ਆਗੂ ਜਿਹੜੇ ਰੁੱਸ ਕੇ ਕਿਸੇ ਕਾਰਨ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ, ਸ਼੍ਰੋਮਣੀ ਅਕਾਲੀ ਦਲ ਵਿੱਚ ਚਲੇ ਗਏ, ਆਮ ਆਦਮੀ ਪਾਰਟੀ ਵਿੱਚ ਚਲੇ ਗਏ, ਉਹਨਾਂ ਨੂੰ ਮਨਾਉਣ ਲਈ ਉਹਨਾਂ ਦੇ ਘਰ ਗੇੜੇ ਮਾਰ ਰਹੇ ਨੇ। ਭਾਵੇਂ ਸੁਖਜਿੰਦਰ ਰੰਧਾਵਾ ਨੇ ਕਿਹਾ ਸੀ ਕਿ ਜਿਹੜੇ ਲੋਕਾਂ ਦੀ ਘਰ ਵਾਪਸੀ ਹੋਵੇਗੀ, ਹਾਈ ਕਮਾਨ ਤੋਂ ਬਾਹਰ ਹੋ ਕੇ ਮੈਂ ਉਹਨਾਂ ਦਾ ਵਿਰੋਧ ਕਰਾਂਗਾ, ਲੇਕਿਨ Raja warring ਲਗਾਤਾਰ ਆਪਣੀ ਪਹਿਲ ਕਦਮੀ ਕਰਦੇ ਹੋਏ ਜਿਹੜੀਆਂ ਹੈ ਸਾਰੇ ਹੀ ਸਿਆਸੀ ਆਗੂਆਂ ਨੂੰ ਫਿਰ ਦੁਬਾਰਾ ਘਰ ਲਿਆਉਣ ਦੇ ਵਿੱਚ, ਯਾਨੀ ਕਿ Congress ਦੇ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ ਹੈ, ਕਿਉਂਕਿ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰੇ ਦੇ ਰੂਪ ਦੇ ਵਿੱਚ ਆਉਣਾ ਚਾਹੁੰਦੇ ਨੇ Raja warring. ਇਸ ਕਰਕੇ ਉਹਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਜੇਕਰ ਸੁਖਬੀਰ ਬਾਦਲ, ਮਨਪ੍ਰੀਤ ਬਾਦਲ ਹਲਕਾ ਗਿੱਦੜਬਾਹਾ ਤੋਂ ਜਿਮਨੀ ਚੋਣ ਲੜਦੇ ਨੇ ਤੇ ਮੈਂ ਐਮਪੀ ਦੀ ਕੁਰਸੀ ਨੂੰ ਲੱਤ ਮਾਰ ਕੇ ਜਿਮਨੀ ਚੋਣ ਲੜਾਂਗਾ, ਮੈਂ ਮੁਕਾਬਲੇ ਦੀ ਟੱਕਰ ਦਿਆਂਗਾ। ਇਹ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਤਾਂ ਜਦੋਂ ਜਿਮਨੀ ਚੋਣਾਂ ਦਾ ਐਲਾਨ ਹੋਵੇਗਾ। ਅੱਜ ਜਿਵੇਂ ਹੀ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਅਸਤੀਫਾ ਦਿੱਤਾ, ਹਾਲਾਂਕਿ ਇਸ ਗੱਲ ਦੀ ਪੁਸ਼ਟੀ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਅਨਿਲ ਸੋਰੇਨ ਨੇ ਬਿਲਕੁਲ ਨਹੀਂ ਕੀਤੀ। ਉਹਨੇ ਕਿਹਾ ਸਾਡੇ ਕੋਲ ਕੋਈ ਅਸਤੀਫਾ ਨਹੀਂ ਆਇਆ। ਇੱਧਰ ਜਿਵੇਂ ਹੀ Raja warring ਨੂੰ ਅੱਜ ਪਤਾ ਲੱਗਿਆ, Raja warring ਨੇ ਕਿਸੇ ਵੀ ਤਰ੍ਹਾਂ ਦੀ ਹਾਈ ਕਮਾਨ ਦੇ ਕੋਲੋਂ ਮਨਜ਼ੂਰੀ ਨਹੀਂ ਲਈ, ਸਿੱਧਾ ਹੀ ਅੱਜ ਕਹਿ ਦਿੱਤਾ ਜੇਕਰ ਭਾਰਤੀ ਜਨਤਾ ਪਾਰਟੀ ਛੱਡ ਕੇ ਫਿਰ ਦੁਬਾਰਾ ਘਰ ਵਾਪਸੀ Sunil Kumar Jakharr ਕਰਨਾ ਚਾਹੁੰਦੇ ਨੇ ਤੇ Raja warring ਨੇ ਕਿਹਾ ਹੈ ਕਿ ਅਸੀਂ ਉਸ ਦਾ ਭਰਵਾਂ ਸਵਾਗਤ ਕਰਾਂਗੇ, ਅਸੀਂ ਦੋਵੇਂ ਹੱਥ ਪਸਾਰ ਕੇ ਬੈਠੇ ਹੋਏ ਹਾਂ। ਕਿਸੇ ਵੀ ਤਰ੍ਹਾਂ Sunil Kumar Jakhar ਭਾਵੇਂ ਪਾਰਟੀ ਦੇ ਵਿੱਚ ਚਲੇ ਗਏ, ਕਿਸੇ ਵੀ ਤਰ੍ਹਾਂ ਕੂਚ ਕਰ ਗਿਆ, ਸਿਆਸੀ ਦਬਾਅ ਸੀ, ਈਡੀ ਦਾ ਦਬਾਅ ਸੀ, ਵਿਜੀਲੈਂਸ ਦਾ ਦਬਾਅ ਸੀ, ਲੇਕਿਨ ਜੇਕਰ ਫਿਰ ਦੁਬਾਰਾ ਉਹ Congress ਦੇ ਵਿੱਚ ਘਰ ਵਾਪਸੀ ਕਰਨਾ ਚਾਹੁੰਦੇ ਨੇ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਅਤੇ ਇੱਕ ਵੱਡੇ ਅਹੁਦੇ ਦੇ ਨਾਲ ਨਵਾਜਿਆ ਜਾਵੇਗਾ। ਉਹ ਕਿਹੜਾ ਅਹੁਦਾ ਹੈ, ਪ੍ਰਧਾਨਗੀ ਵਾਲਾ ਜਾਂ ਹੋਰ ਕੋਈ ਅਹੁਦਾ? ਦੱਸਿਆ ਜਾ ਰਿਹਾ ਹੈ ਕਿ ਅੱਜ Raja warring ਨੇ ਖੁੱਲ੍ਹੇ ਤੌਰ ਤੇ ਐਲਾਨ ਕਰ ਦਿੱਤਾ ਹੈ, ਅਸੀਂ ਸਵਾਗਤ ਕਰਦੇ ਹਾਂ ਸੁਨੀਲ ਕੁਮਾਰ ਜਾਖੜ ਦਾ, ਜੇਕਰ ਫਿਰ ਦੁਬਾਰਾ ਉਹ Congress ਪਾਰਟੀ, ਆਪਣੀ ਮਾਂ ਪਾਰਟੀ ਨੂੰ ਜਿਹੜੇ ਛੱਡ ਕੇ ਗਏ ਸੀ, ਜੇ ਫਿਰ ਦੁਬਾਰਾ ਮਾਂ ਪਾਰਟੀ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਇਸ ਨੂੰ ਲੈ ਕੇ ਹੁਣ ਤੜਖੱਲੀ ਮਚ ਗਈ ਹੈ। ਦੇਖਣਾ ਹੋਵੇਗਾ ਕਿ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ Raja warring Congress ਪਾਰਟੀ ਦੇ ਵਿੱਚ ਆਉਂਦੇ ਨੇ ਜਾਂ ਨਹੀਂ। ਇੱਕ ਪਾਸੇ ਤਾਂ 99% ਕਲੀਅਰ ਹੋ ਗਿਆ ਹੈ ਕਿ Raja warring ਬੜੀ ਜਲਦੀ ਘਰ ਜਾ ਕੇ ਸੁਨੀਲ ਕੁਮਾਰ ਜਾਖੜ ਦੇ ਉਹਨਾਂ ਨੂੰ ਸ਼ਾਮਲ ਕਰਵਾਇਆ ਜਾਵੇਗਾ Congress ਪਾਰਟੀ ਦੇ ਵਿੱਚ ਰਸਮੀ ਤਰੀਕੇ ਤੌਰ ਦੇ ਨਾਲ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਤੌਰ ਤਰੀਕੇ ਹੁਣ ਆਮ ਆਦਮੀ ਪਾਰਟੀ ਖੇਡ ਰਹੀ ਹੈ, ਉਹੀ ਤੌਰ ਤਰੀਕੇ ਹੁਣ Congress ਪਾਰਟੀ ਦੇ ਪੂਜਾ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ Raja warring ਖੇਡ ਰਹੇ ਨੇ। Raja warring ਨੇ ਇੱਕ ਵਾਰ ਫਿਰ ਨਿੱਘਾ ਸਵਾਗਤ ਕੀਤਾ ਹੈ ਸੁਨੀਲ ਕੁਮਾਰ ਜਾਖੜ ਦਾ। ਜੇਕਰ ਉਹ ਸਾਡੀ ਪਾਰਟੀ ਦੇ ਵਿੱਚ ਆਉਣਾ ਚਾਹੁੰਦੇ ਨੇ ਤੇ ਮੈਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਜਾਂ ਪ੍ਰੋਬਲਮ ਨਹੀਂ ਹੋਵੇਗੀ। ਉਹਨੇ ਕਿਹਾ, ਮੈਂ ਹਾਈ ਕਮਾਨ ਦੇ ਨਾਲ ਆਲਰੇਡੀ ਇਸ ਬਾਰੇ ਗੱਲ ਕਰ ਲਈ ਹੈ। ਧੰਨਵਾਦ।